ਘਰ ਬਣਾਉਣਾ ਹੁਣ ਮਹਿੰਗਾ ਹੋ ਗਿਆ ਹੈ, ਕਿਉਂਕਿ ਸੀਮਿੰਟ ਦੀਆਂ ਕੀਮਤਾਂ ਇੱਕ ਵਾਰ ਫਿਰ ਵੱਧ ਗਈਆਂ ਹਨ। ਦੇਸ਼ ਭਰ ਵਿੱਚ 50 ਕਿਲੋ ਸੀਮਿੰਟ ਦੀ ਬੋਰੀ ਦੀ ਕੀਮਤ ਵਿੱਚ 5 ਤੋਂ 20 ਰੁਪਏ ਦਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਆਮ ਤੌਰ ਤੇ ਮਾਨਸੂਨ ਤੋਂ ਬਾਅਦ ਸੀਮਿੰਟ ਦੀ ਮੰਗ ਵੱਧ ਜਾਂਦੀ ਹੈ ਅਤੇ ਇਸ ਵਧੀ ਮੰਗ ਦਾ ਫਾਇਦਾ ਉਠਾਉਣ ਲਈ ਸੀਮਿੰਟ ਡੀਲਰਾਂ ਨੇ ਕੀਮਤਾਂ ਵਧਾ ਦਿੱਤੀਆਂ ਹਨ। ਦੇਸ਼ ਭਰ ਦੇ ਸੀਮਿੰਟ ਕੰਪਨੀਆਂ ਨੇ ਦਸੰਬਰ ਦੀ ਸ਼ੁਰੂਆਤ ਤੋਂ ਹੀ ਕੀਮਤਾਂ ਵਧਾ ਦਿੱਤੀਆਂ ਹਨ, ਜਿਸ ਨਾਲ ਡੀਲਰਾਂ ਦਾ ਮਾਰਜਨ ਘਟਿਆ ਹੈ। ਡੀਲਰਾਂ ਅਨੁਸਾਰ ਇਹ ਵਾਧਾ ਰੀਅਲ ਅਸਟੇਟ ਸੈਕਟਰ ਤੋਂ ਵੱਧਦੀ ਮੰਗ ਕਾਰਨ ਹੋਇਆ ਹੈ, ਜੋ ਤਿਉਹਾਰੀ ਸੀਜ਼ਨ ਤੋਂ ਬਾਅਦ ਬਿਹਤਰ ਮਜ਼ਦੂਰਾਂ ਦੀ ਉਪਲਬਧਤਾ ਅਤੇ ਬੁਨਿਆਦੀ ਖੇਤਰ ਤੋਂ ਆਰਡਰਾਂ ਵਿੱਚ ਵਾਧੇ ਦੇ ਕਾਰਨ ਹੈ। ਸੀਮਿੰਟ ਦੀਆਂ ਕੀਮਤਾਂ ਪਿਛਲੇ 5 ਮਹੀਨਿਆਂ ਤੋਂ ਸਥਿਰ ਨਜ਼ਰ ਆ ਰਹੀਆਂ ਹਨ। ਪੱਛਮੀ ਭਾਰਤ ਵਿੱਚ ਸੀਮਿੰਟ ਦੀਆਂ ਕੀਮਤਾਂ ਸਭ ਤੋਂ ਵੱਧ ਹਨ। ਇੱਥੇ ਡੀਲਰਾਂ ਨੇ ਪ੍ਰਤੀ 50 ਕਿਲੋ ਦੇ ਬੋਰੇ ਵਿੱਚ ਕਰੀਬ 5 ਤੋਂ 10 ਰੁਪਏ ਦਾ ਵਾਧਾ ਕੀਤਾ ਹੈ। ਦੇਸ਼ ਦੇ ਬਾਕੀ ਹਿੱਸਿਆਂ ਵਿੱਚ, ਖਾਸ ਕਰਕੇ ਦੱਖਣੀ ਅਤੇ ਪੂਰਬੀ ਖੇਤਰਾਂ ਵਿੱਚ ਕੀਮਤਾਂ ਵਿੱਚ ਵਾਧਾ ਹੋਇਆ ਹੈ। ਹਾਲਾਂਕਿ ਇਹਨਾਂ ਖੇਤਰਾਂ 'ਚ ਕੀਮਤਾਂ ਪੱਛਮੀ ਅਤੇ ਉੱਤਰੀ ਭਾਰਤ ਦੇ ਮੁਕਾਬਲੇ ਘੱਟ ਹਨ। ਵੱਖ-ਵੱਖ B2B ਪਲੇਟਫਾਰਮਾਂ ਤੇ ਡੀਲਰਾਂ ਅਤੇ ਸੂਚੀਆਂ ਅਨੁਸਾਰ ਪੱਛਮੀ ਭਾਰਤ ਵਿੱਚ ਸੀਮਿੰਟ ਦੀਆਂ ਨਵੀਆਂ ਕੀਮਤਾਂ 350 ਮਾਈਨਸ 400 ਰੁਪਏ ਪ੍ਰਤੀ 50 ਕਿਲੋਗ੍ਰਾਮ ਬੋਰੀ ਦੇ ਹਨ। ਦਿੱਲੀ ਦੇ ਸੀਮਿੰਟ ਡੀਲਰਾਂ ਅਨੁਸਾਰ ਸਾਰੇ ਬ੍ਰਾਂਡਾਂ ਦੀਆਂ ਕੀਮਤਾਂ ਵਿੱਚ 20 ਰੁਪਏ ਪ੍ਰਤੀ ਬੋਰੀ ਵਾਧਾ ਕੀਤਾ ਗਿਆ ਹੈ। ਨਵੀਂ ਕੀਮਤ ਗੁਣਵੱਤਾ ਤੇ ਬ੍ਰਾਂਡ ਦੇ ਆਧਾਰ ਤੇ 340 ਮਾਈਨਸ 395 ਰੁਪਏ ਪ੍ਰਤੀ ਬੈਗ ਦੇ ਵਿਚਕਾਰ ਹੈ। ਦੱਖਣੀ ਭਾਰਤ ਵਿੱਚ, ਜਿੱਥੇ ਸੀਮਿੰਟ ਦੀਆਂ ਕੀਮਤਾਂ ਸਭ ਤੋਂ ਘੱਟ ਹਨ, ਡੀਲਰਾਂ ਨੇ ਜ਼ਿਆਦਾਤਰ ਬ੍ਰਾਂਡਾਂ ਦੀਆਂ ਕੀਮਤਾਂ ਵਿੱਚ 40 ਰੁਪਏ ਪ੍ਰਤੀ ਬੈਗ ਤੱਕ ਦਾ ਵਾਧਾ ਕੀਤਾ ਹੈ, ਜਿਸ ਨਾਲ ਚੇਨਈ ਦੇ ਇੱਕ ਵੱਡੇ ਸੀਮਿੰਟ ਵਿਤਰਕ ਅਨੁਸਾਰ ਸੀਮਿੰਟ ਦੇ 50 ਕਿਲੋ ਦੇ ਬੈਗ ਦੀ ਕੀਮਤ 320 ਰੁਪਏ ਹੋ ਗਈ ਹੈ। ਪੂਰਬੀ ਭਾਰਤ ਵਿੱਚ ਕਈ ਮਹੀਨਿਆਂ ਬਾਅਦ ਕੀਮਤਾਂ ਵਿੱਚ ਵਾਧਾ ਦੇਖਣ ਨੂੰ ਮਿਲਿਆ ਹੈ। ਕੁਝ ਸੂਬਿਆਂ ਵਿੱਚ ਤਿਉਹਾਰਾਂ ਦੇ ਬਾਅਦ ਇਨਫਰਾ ਅਤੇ ਰੀਅਲ ਅਸਟੇਟ ਨਿਰਮਾਣ ਵਿੱਚ ਵਾਧੇ ਕਾਰਨ ਡੀਲਰਾਂ ਨੇ 30 ਰੁਪਏ ਪ੍ਰਤੀ ਬੋਰੀ ਕੀਮਤ ਵਧਾਈ ਹੈ।